ਪਿੰਡ ਪੰਜਾਬ ਦੇ ਤੇ ਆਸ-ਪਾਸ ਦੇ ਪਿੰਡਾਂ ਨੇ ਰਲ ਮਿਲ ਕੇ ਜਿੰਨੀਆਂ ਵੀ ਇੱਥੇ ਡਰੇਨਾਂ ਜਾ ਰਹੀਆਂ, ਉਹਨਾਂ ਦੀ ਖਲਾਈ ਨਾ ਹੋਣ ਕਾਰਨ ਇੱਥੇ ਨਹਿਰਾਂ ਦੇ ਉੱਤੇ ਜਾਮ ਲਾਇਆ, ਧਰਨਾ ਲਾਇਆ। ਤਾਂ ਇੱਥੇ ਮੌਜੂਦਾ ਪ੍ਰਸ਼ਾਸਨ ਪਹੁੰਚਿਆ। ਪ੍ਰਧਾਨ ਜੀ, ਕਾਰਨ ਕੀ ਹੈ ਜੀ?
ਇਹ ਧਰਨਾ ਇਸ ਕਰਕੇ, ਕਾਰਨ ਤਾਂ ਇਹਦਾ ਇਹ ਮੁੱਢ ਤੱਕ ਜਿਹੜਾ ਬੱਚਾ ਇਹੋ ਹੀ ਵੀ ਜਿਹੜੀ ਡਰੇਨਾਂ ਦੇ ਉੱਤੇ ਸੇਮ ਨਾਲੇ ਦੀ ਸਫਾਈ ਨਹੀਂ ਹੋਈ,
ਬੰਨ ਨਾਲੋਂ ਤੁਸੀਂ ਪਹਿਲਾਂ ਕੱਖਾਂ ਵਾਲੇ ਡਰੇਨ ਦੀ ਕਰਾਉਂਦੇ ਜੀ, ਸਾਨੂੰ ਉਹ ਫਾਇਦੇਮੰਦ ਹੈ।
ਹਾਂਜੀ ਹਾਂਜੀ
ਜਿਹੜੀ ਸੇਮ ਨਾਲਿਆਂ ਦੀ ਸਫਾਈ ਨਹੀਂ, ਉਹਦੇ ਕਰਕੇ ਇਹ ਧਰਨਾ ਲਾਉਣਾ ਪਿਆ।
ਹਾਂਜੀ
ਮਜਬੂਰੀ ਬਣ ਗਈ ਕਿਉਂਕਿ ਦਸ ਦਿਨ ਹੋ ਗਏ ਸੀ ਲਾਰੇ ਲਾਈ ਜਾਂਦੇ ਸੀ, ਵਿਸ਼ਵਾਸ ਦਵਾ ਕੇ ਚਲੇ ਜਾਂਦੇ ਸੀ, ਪਰ ਸਾਡਾ ਜਿਹੜਾ ਨਾ ਉਹਦੀ ਸਫਾਈ ਨਹੀਂ ਸੀ ਹੋ ਰਹੀ, ਨਾ ਕੋਈ ਸਾਧਨ ਨਹੀਂ ਆ ਰਿਹਾ ਸੀ, ਨਾ ਕੋਈ ਮਸ਼ੀਨ ਆਉਂਦੀ ਸਫਾਈ ਕਰਨ ਵਾਸਤੇ।
ਜੀ, ਬਿਲਕੁਲ ਜੀ, ਠੀਕ ਹੈ ਜੀ,
ਇਹ ਪਿੱਛੋਂ ਪਾਣੀ ਆਈ ਜਾਂਦਾ, ਇੱਥੇ ਓਵਰਫਲੋ ਹੁੰਦਾ, ਜਿਹਦੇ ਕਰਕੇ ਕੁਝ ਤਾਂ ਘਰ ਢਾਣੀਆਂ ਡੁੱਬੀਆਂ ਪਈਆਂ, ਕੁਝ ਫਸਲ ਡੁੱਬੀ ਜਾਂਦੀ, ਉਹਦੇ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਧਰਨਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ। ਤਾਂ ਕਿੰਨਾ ਟਾਈਮ ਦੇ ਕੇ ਚੱਲੇ ਜੀ ਆਪਾਂ ਨੂੰ ਇਹਦੇ ਖ- ਖਲਾਈ ਦਾ ਟਾਈਮ ਕਿੰਨਾ ਦੇ ਕੇ ਚੱਲੇ ਆ?
ਹਾਂਜੀ,
ਡੇਢ ਘੰਟਾ।
ਡੇਢ ਘੰਟਾ,
ਡੇਢ ਘੰਟੇ ਤੱਕ ਆਂਦੇ ਨੇ ਮਸ਼ੀਨ ਆ ਜਾਊਗੀ
ਇੱਕ ਮਸ਼ੀਨ
ਠੀਕ ਹੈ। ਤਾਂ ਫਿਰ ਅਗਲੀ ਕਾਰਵਾਈ ਜੇ ਖਲਾਈ ਨਹੀਂ ਹੁੰਦੀ ਕੀ ਹੋਊਗੀ ਜੀ?
ਤੇ ਫਿਰ ਇਹ ਦੁਬਾਰਾ ਜਿਹੜਾ ਇਹ ਦੁਬਾਰਾ ਐਕਸ਼ਨ ਲਿਆ ਜਾਊਗਾ ਵੀ ਜਿਹੜਾ ਜੇ ਹੁਣ ਤਾਂ ਅਸੀਂ ਇਹਨਾਂ ਦੇ ਵਿਸ਼ਵਾਸ ਤੇ ਇੱਕ ਵਾਰੀ ਇਹ ਧਰਨੇ ਨੂੰ ਮੁਅੱਤਲ ਹੀ ਕਰ ਰਹੇ ਹਾਂ।
ਠੀਕ ਹੈ ਜੀ,
ਇਹ ਨਹੀਂ ਵੀ ਅਸੀਂ ਇਹਨੂੰ ਬੰਦ ਕਰ ਰਹੇ ਹਾਂ, ਪੱਕਾ ਮੁਅੱਤਲ ਹੀ ਕਰ ਰਹੇ ਹਾਂ।
ਠੀਕ ਹੈ ਜੀ,
ਇਸ ਤੋਂ ਮਗਰੋਂ ਜੇ ਇਹਨਾਂ ਨੇ ਵੀ ਇਹ ਜਿਹੜਾ ਵਾਅਦਾ ਕੀਤਾ ਘੰਟੇ ਡੇਢ ਘੰਟੇ ਦੀ ਬਜਾਏ ਦੋ ਘੰਟੇ ਢਾਈ ਵੀ ਅਸੀਂ ਉਡੀਕ ਲਾਂਗੇ। ਇਸ ਤੋਂ ਜ਼ਿਆਦਾ ਜਿਹੜਾ ਨਾ ਉਡੀਕਣਾ ਸਾਨੂੰ ਸਾਡੇ ਘਰਾਂ ਦਾ ਬਹੁਤ ਨੁਕਸਾਨ ਤੇ ਫਸਲਾਂ ਦਾ ਬਹੁਤ ਨੁਕਸਾਨ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਸਫਾਈ ਸਾਰੀ ਕਰਨੀ ਹੈ ਨਾ ਇਹ। ਸਫਾਈ ਕਰਕੇ ਤਾਂ ਮਸ਼ੀਨ ਪਿੱਛੇ ਆਪਣੀ ਸਫਾਈ ਤਾਂ ਹੋ ਰਹੀ ਹੈ, ਮਸ਼ੀਨ ਚੱਲਦੀ ਹੈ, ਮਸ਼ੀਨ ਚੱਲਦੀ ਹੈ, ਪਿੱਛੋਂ ਸਫਾਈ ਹੁੰਦੀ ਹੁੰਦੀ ਹੈ।
ਪਿੱਛੋਂ ਬੜੀ ਵੱਡੀ ਗਲਤੀ ਹੁੰਦੀ ਹੈ ਜੀ। ਬੇਨਤੀ ਸੁਣਾਉਣਾ, ਜੇ ਪਿੱਛੋਂ ਸਾਫ਼ ਕਰ ਲਈ ਨਾ ਮਸ਼ੀਨ, ਉਹਦਾ ਪਾਣੀ ਫਿਰ ਸਾਡੇ ਇੱਥੇ ਆਉਣਾ।
ਨਹੀਂ ਨਹੀਂ, ਉਹ ਫਿਰ ਅੱਗੇ ਵੀ ਸਫਾਈ ਕਰਦੇ ਨੇ ਇੱਥੋਂ ਹੀ ਵੀ।
ਇੱਥੋਂ ਵੀ ਜਾਣਾ ਦਿਓ ਨਾ ਸਾਨੂੰ ਵੀ ਜਿਹੜੀ
ਅਸੀਂ ਨਾ ਅੱਗੋਂ ਵੀ ਹੋਣ ਲੱਗਦੀ।
ਹਾਂ, ਉਹ ਵੀ ਕਹਿੰਦੇ ਵੀ
ਬੇਨਤੀ ਸੁਣੋ, ਅੱਗੇ ਵੱਡੇ ਸੇਮ ਨਾਲ ਪਾਣੀ ਲਿਖਿਆ ਜਾਂਦਾ, ਮਸ਼ੀਨਾਂ ਸਾਫ਼ ਕਰ।
ਨਹੀਂ, ਉਹ ਉਹ ਕਹਿੰਦੇ ਵੀ ਅਸੀਂ ਇਹਦੀ ਸਫਾਈ ਵੀ ਕਰਾਂਗੇ ਨਾ ਜੀ, ਪਿੱਛੋਂ ਹੀ ਸਫਾਈ ਹੁੰਦੀ ਹੈ।
ਡਰੇਨ ਹੈ ਜਨਾਬ ਤੇ ਉਹ ਉਹਦਾ ਪਹਿਲਾਂ ਇੰਤਜ਼ਾਮ ਕਰੋ ਨਾ, ਜਿਹੜਾ ਪਾਣੀ ਪਾਣੀ ਹੈ।
ਤੁਸੀਂ ਆਪਾਂ ਮੇਰੀ ਗੱਲ ਸੁਣੋ, ਜਦੋਂ ਡੇਢ ਘੰਟੇ ਮਸ਼ੀਨ ਆ ਗਈ, ਆਪਣਾ ਸਿਸਟਮ ਤਾਂ ਚਾਲੂ ਹੋਈ ਨਾ, ਠੀਕ ਹੈ ਨਾ?
ਹਾਂਜੀ,
ਤੁਸੀਂ ਕੋਆਪਰੇਟ ਤੁਸੀਂ ਵੀ ਕਰੋ ਨਾ।
ਸਾਡੇ ਕੱਖਾਂ ਵਾਲੀ ਜਿਹੜੀ ਚੱਲਦੀ ਨਾ ਪੰਜਾਬੇ ਤੋਂ ਰੋੜਾਂ ਵਾਲਾ ਤੀਕ ਜਾਂਦੀ, ਉਹਦੀ ਪਹਿਲਾਂ ਮਾਰੋ ਚਾਰਾ ਜੀ, ਉਹ ਜਿਹੜੀ ਕੱਢੀ ਜਾਵੇ ਤੇ ਸਾਡੇ ਪਿੰਡ ਦਾ ਮਸਲਾ ਕੁਝ ਹੱਲ ਹੁੰਦਾ।
ਕੀ ਚਾਹੀਦਾ ਹੈ? ਮਾੜਾ ਜਿਹਾ ਸਮਝ ਲਓ, ਪੜ੍ਹ ਕੇ ਸੁਣਾ ਦਿਓ ਤੁਸੀਂ, ਸੁਣਾ ਦਿਓ ਜੇ ਕਰਾਂ ਤੁਸੀਂ ਪੜ੍ਹ ਕੇ ਸੁਣਾ ਦਿਓ, ਸਮਝ ਨਹੀਂ ਆਉਂਦੀ ਕੀ ਰਾਂ ਆਪਣਾ ਲਿਖਿਆ ਪੜ੍ਹਿਆ ਨਹੀਂ ਜਾਂਦਾ।
ਪੰਜਾਬਾ ਰੋਡ ਰੋਡਾਂ ਵਾਲੀ ਰੋਡ ਤੇ ਜਿਹੜੀ ਹੈ, ਹਾਂਜੀ, ਉਹ ਜਿਹੜੀ ਉਹ ਕੱਖਾਂ ਵਾਲੀ ਸੜਕ ਨਾਲ ਹੈ, ਉਹਦੀ ਸਫਾਈ ਜੀ ਉਹ ਵੀ ਤੁਰੰਤ ਹੋਵੇ ਜੀ, ਉਹ ਤਾਂ ਓਵਰ ਹੋਈ ਪਈ।
ਰੋਡਾਂ ਵਾਲੀ ਰੋਡ ਨਾਲ ਕੋਈ, ਹਾਂ ਠੀਕ ਹੈ, ਹੂੰ ਸਰਹੰਦ ਫੀਡਰ ਨਾਲ ਸੇਮ ਨਾਲੇ ਦੀ ਸਫਾਈ ਦੁਬਾਰਾ ਕੀਤੀ ਜਾਵੇ, ਸੇਮ ਨਾਲੇ ਦੀ ਸਫਾਈ ਅਤੇ ਸੇਮ ਨਾਲੇ ਤੋਂ ਪਾਣੀ ਕੱਢਣ ਲਈ ਪੱਕੇ ਤੌਰ ਤੇ ਮੋਟਰ ਲਾਈ ਜਾਣ, ਰਾਜਸਥਾਨ ਫੀਡਰ ਨਾਲ ਸੇਮ ਨਾਲੇ ਦੀ ਸਫਾਈ ਕਰਵਾਈ ਜਾਵੇ
ਹਾਂਜੀ ਹਾਂਜੀ, ਪੱਕੇ ਤੌਰ ਤੇ ਮੋਟਰਾਂ ਲਾਈਆਂ ਜਾਣ ਜੀ, ਇਹਦੀ ਸਫਾਈ ਕਰਾਈ ਜਾਵੇ। ਤੇ ਆਹ ਥ੍ਰੀ ਫੇਸ ਬਿਜਲੀ ਜਿਹੜੀ ਹੈ ਚੌਵੀ ਘੰਟੇ ਕੀਤੀ ਜਾਵੇ।
ਚੌਵੀ ਘੰਟੇ। ਇਹ ਮੈਂ ਐਸ ਡੀ ਸਾਹਿਬ ਦੇ ਧਿਆਨ ਚ ਲਿਆ ਦੂੰਗਾ ਜੀ ਕੱਲ੍ਹ ਨੂੰ, ਹੁਣੀ ਕਰ ਲੈਣਾ ਗੱਲ, ਠੀਕ ਹੈ?
ਕੱਖਾਂ ਵਾਲੇ ਵਾਲੇ ਸੇਮ ਨਾਲ ਦੀ ਗੱਲ
ਹਾਂਜੀ,
ਤੇ ਆਹ ਮਸ਼ੀਨ ਡੇਢ ਘੰਟੇ ਦੇ ਵਿੱਚ ਆ ਜਾਣੀ।
ਉਹ ਵੀ ਪਾਇਆ ਹੈ, ਪਾਇਆ ਹੈ, ਉਹ
ਕੱਖਾਂ ਵਾਲੇ ਦਾ ਉਹ ਜ਼ਰੂਰੀ ਪਾਓ ਜੀ।
ਉਹ ਪਹਿਲੇ ਪਾਇਆ, ਪਹਿਲਾ ਨੰਬਰ ਹੀ ਉਹ।
ਪਾਇਆ ਹੈ ਨਾ, ਪਹਿਲਾ ਪਹਿਲਾ ਨੰਬਰ ਹੀ ਉਹ ਹੈ,
ਉਹ ਯਾਰ ਪਹਿਲਾ ਨੰਬਰ ਹੀ ਉਹ ਪਾਇਆ
ਨਹੀਂ, ਡਰੇਨ ਹੈ ਜੀ, ਡਰੇਨ,
ਪੰਜਾਬ
ਕੱਖਾਂ ਵਾਲਾ, ਪੜ੍ਹ ਲਓ
ਉਹ ਡਰੇਨ।
ਰੋਡਾਂ ਵਾਲੀ ਰੋਡ ਉਹੀ ਹੈ।
ਤੁਸੀਂ।
ਬਸ ਰੋਡਾਂ ਵਾਲੇ ਵਾਲਾ ਉਹ ਆ ਗਿਆ, ਉਹਨੇ ਹੀ ਪਾਣੀ ਖਿੱਚਣਾ ਜੀ।
ਹਾਂ, ਇਹੋ ਹੀ ਹੈ ਜੀ,
ਉਹ ਪਾਣੀ ਸਾਡੇ ਪਿੰਡ ਦਾ ਉੱਤੋਂ ਵੀ ਆਉਂਦਾ, ਪਿੰਡ ਦਾ ਵੀ ਪੈਂਦਾ ਸਾਰੇ,
ਪਿੰਡ ਦਾ ਪਾਣੀ ਵੀ ਜਾਂਦਾ ਜੀ।
ਤੁਸੀਂ
ਉਹਨਾਂ ਖੇਤਾਂ ਦਾ ਵੀ ਸਾਰਾ ਉੱਥੇ ਹੀ ਜਾਂਦਾ।
ਚਲੋ ਸੁਣ ਲਓ ਗੱਲ।
ਸਾਡੀ ਬੇਨਤੀ ਹੈ ਵੀ ਅਸੀਂ ਮਸ਼ੀਨ ਜਿਹੜੀ ਡੇਢ ਘੰਟੇ 'ਚ ਪਹੁੰਚ ਜੂਗੀ, ਪੂਰਾ ਮੇਰਾ ਧਿਆਨ ਰਹੂਗਾ, ਠੀਕ ਹੈ?
ਹਾਂਜੀ, ਠੀਕ ਹੈ ਜੀ,
ਤੇ ਡੇਢ ਘੰਟੇ ਮੈਂ ਪੁੱਛੂਗਾ ਉਹਨੂੰ ਵਾਰੀ ਵਾਰੀ ਵੀ ਕਿੱਥੇ ਪਹੁੰਚ, ਕਿੱਥੇ ਪਹੁੰਚ ਗਈ, ਠੀਕ ਹੈ?
ਠੀਕ ਹੈ।
ਪੱਖੇ ਸੁਣ ਅਸੀਂ ਤੜਕੇ ਵਿਚਾਰ ਠੀਕ ਹੈ। ਹਰ ਹਾਲਤ 'ਚ।
ਚਲੋ ਕਿਉਂ ਜੀ?
ਤੇ ਆਹ ਮੈਂ ਐਸ ਡੀ ਸਾਹਿਬ ਦੇ ਧਿਆਨ ਚ ਲਿਆਉਂਗਾ।
ਜੋ ਸਾਹਿਬ ਕਹਿੰਦੇ ਨੇ ਹੁਣ
ਪੱਖੇ ਲਾਉਣੇ ਕਿ ਮੋਟਰਾਂ ਲਾਉਣੀਆਂ ਜੇ? ਹੁਣ ਦੱਸੋ ਬਾਤ ਗੱਲ ਵੀ
ਤੇ ਅਸੀਂ ਮਹਿਕਮੇ ਦਾ ਤਾਂ ਕੋਈ ਵਿਸ਼ਵਾਸ ਨਹੀਂ ਜੀ, ਅਸੀਂ ਤੁਹਾਡੇ ਵਿਸ਼ਵਾਸ ਨਾਲ ਹੀ ਕਰਦੇ ਹਾਂ ਜੀ।
ਨਹੀਂ, ਕੋਈ ਨਹੀਂ, ਤੁਸੀਂ ਵਿਸ਼ਵਾਸ ਤਾਂ ਕਰੋ ਉਹ ਮੈਂ
ਕਿਉਂ ਸਾਨੂੰ ਕੱਲ ਦੇ
ਡੇਢ ਘੰਟਾ ਹੀ ਕਰੋ, ਡੇਢ ਤੋਂ ਵੱਧ ਨਾ ਕਰਿਆ ਜੇ।
ਹਾਂ ਹਾਂ,
ਸ਼ਾਮ ਨੂੰ ਫਿਰ ਨਹੀਂ ਆਪਾਂ ਆਰਾਮ ਨਾਲ ਆ ਜਾਣਾ ਸ਼ਾਮ ਨੂੰ ਤਾਂ।
ਨਹੀਂ ਕਾਹਨੂੰ, ਕੋਈ ਨਹੀਂ, ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਸਾਰਾ ਸਹਿਯੋਗ ਨਾਲ ਹੀ ਕੋਈ ਕੋਈ ਦੇਖੋ ਆਪ ਐਡੀ ਐਡੀ ਆਫਤ ਆਈ ਜਾਂਦੀ ਹੈ ਤਾਂ ਆਪਣੇ
ਕਿਉਂ ਜੀ, ਕੋਈ ਸਾਰਿਆਂ ਦਾ ਵੀਰਵਾਰ ਥੋੜਾ।
ਅਸੀਂ ਤਾਂ ਇਸੇ ਇਸੇ ਗੱਲ ਨਾਲ ਹੀ
ਤਾਂ ਮਹਾਰਾਜ ਦੀ ਕਿਰਪਾ ਹੈ।
ਅਸੀਂ ਕੱਲ
ਕੋਈ ਗੱਲ ਨਹੀਂ, ਵੇਖ ਲਓ ਕੋਈ
ਹਾਂ ਹਾਂ, ਤੁਸੀਂ
ਦੇ
ਪਹਿਲੇ ਨੰਬਰ ਤੇ ਹੀ ਹੋ
ਪਤਾ ਕੀ ਹੈ, ਲਾਰੇ
ਬਸ ਇਹਨਾਂ ਕਰ, ਬਸ ਕੋਈ ਨਹੀਂ,
ਐ ਪਾਣੀ ਹੁਣ
ਅੱਗੇ ਬੜੇ ਲੱਗ ਗਏ।
ਕੋਈ ਨਹੀਂ, ਸਾਰਾ ਕਰਾਂਗੇ ਬਸ।
ਪਿੱਛੋਂ ਵੀ ਸਫਾਈ ਹੋ ਗਈ, ਪਾਣੀ ਇੱਥੇ ਵਧੀ
ਕੇਰਾ ਕੇਰਾ ਤੁਸੀਂ, ਹਾਂ ਹਾਂ,
ਹਾਂ,
ਜਾਣਾ ਜੀ ਸਾਡੇ।
ਕੇਰਾ ਕਰੋ ਬਸ।
ਇੱਕ ਮਿੰਟ, ਇੱਕ ਬੇਨਤੀ ਇਹ ਆ, ਆਹ ਮੋਟਰਾਂ ਸਾਰੀਆਂ, ਚਲੋ ਚਾਚੇ ਗੱਲ ਕਰ ਲਈਏ,
ਹਾਂਜੀ
ਆ ਕਰੋ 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 ਇਹੋ ਮੈਂ
ਇਹ ਚੱਲਦੀਆਂ ਵੀ ਉਧਰ ਆ ਵੱਡੀਆਂ ਮੋਟਰਾਂ ਸਾਡੀਆਂ ਸਾਰੀਆਂ, ਜੇ ਕਿਤੇ ਪੰਦਰਾਂ ਕੁ ਦਿਨਾਂ ਵਾਸਤੇ ਤੁਸੀਂ ਬੰਦ ਕਰਵਾ ਦਿਓ ਵੀ
ਹਾਂਜੀ ਹਾਂਜੀ।
ਉਧਰੋਂ ਪਾਣੀ ਇੱਧਰ ਚੁੱਕ ਚੁੱਕ ਸੁੱਟੀ ਜਾਂਦੇ,
ਉਧਰੋਂ ਪਾਣੀ ਫਿਰ ਚੁੱਕ ਚੁੱਕ ਇੱਧਰ ਸੱਟੀ ਆਉਂਦੇ ਆ। ਸਾਨੂੰ ਤਾਂ ਆਪ ਨਹੀਂ ਸਮਝ ਆਉਂਦੀ। ਇਹ ਤਕਰੀਬਨ ਹੀ ਮੋਟਰਾਂ ਜਿੰਨੀਆਂ ਨੇ ਨਾ ਇੱਕ ਬੰਦ ਹੋ ਜਾਣ ਪੰਦਰਾਂ ਕੁ ਦਿਨ ਤੇ ਪਾਣੀ ਕੋਈ ਦੋ ਦੋ ਫੁੱਟ ਡਾਊਨ ਹੋ ਜਾਏਗਾ ਜੀ।
ਇਹ ਪਾਣੀ ਫਿਰ ਇਹ ਆਪਣਾ
ਜੇ ਚਲਾ
ਇਹ
ਫੇਰ ਵਾਪਸ
ਇਹ
ਖੇਤਾਂ ਨੂੰ ਲੱਗਦਾ ਜੀ।
ਜੇ ਚਲਾਉਣੀਆਂ
ਖੇਤਾਂ ਜਾਣੇ ਤੇ ਉਧਰੋਂ ਚੱਕ ਚੱਕ ਪਾਣੀ ਇੱਧਰ ਕੱਢੀ ਜਾਂਦੇ ਹੋ।
ਤੇ
ਸਾਨੂੰ ਇਹ ਨਹੀਂ ਸਮਝ ਲੱਗਦੀ।
ਤੇ ਉਹ ਕੱਢ ਕੱਢ ਕੇ ਫਿਰ ਇੱਧਰ ਸੱਟੀ ਜਾਂਦੇ ਪਾਣੀ।
ਜੇ ਚਲਾਉਣੀਆਂ ਤੇ ਆਪਦੀਆਂ ਖੇਤ ਵਾਲੀਆਂ ਮੋਟਰਾਂ ਚਲਾ ਲੈਣ।
ਖੇਤ ਵਾਲੀਆਂ ਚਲਾਉਣ, ਉਹਨਾਂ ਦੇ ਲੱਗੇ ਆ ਜੀ,
ਆਪਦੇ ਖੇਤਾਂ ਦੇ ਵਿੱਚ ਲੱਗੀਆਂ ਫਿਰ ਉਹ ਚਲਾਉਣ ਕੋਈ ਜਵਾਰ ਦੇਣ, ਜੇ ਕਿਸੇ ਨੂੰ ਲੋੜ ਹੈ ਤਾਂ ਫਿਰ ਆਖਿਆ ਲੋੜ ਤਾਂ ਹੈ ਨਹੀਂ, ਹੁਣ ਝੋਨਾ ਪੱਕ ਜਾਣਾ ਜੀ, ਪਾਣੀ ਇਹਨੇ ਸਾਰੇ ਖੜਾ।
ਪਾਣੀ ਤੱਕ ਲੋੜ ਨਹੀਂ। ਹਾਂ,
ਤੇ ਇਹ ਖੜ ਜਾ ਪ੍ਰਧਾਨ ਜੀ, ਸਾਹਿਬ ਸਾਹਿਬ ਨੂੰ ਗੱਲ ਸਮਝ ਆ ਗਈ, ਆ ਗਈ ਨਾ ਜੀ?
ਜਾਂ ਫਿਰ ਉਧਰੋਂ ਲਾ ਕੇ ਟਰੈਕਟਰ ਤੇ ਇੱਧਰ ਸਾਡੇ ਵੱਲ ਦਾ ਪਾਣੀ ਕੱਢੀ ਜਾਂਦੇ। ਸਮਝਾ ਸਮਝਾ
ਕਿਉਂ ਸਾਡੇ ਆਖਿਆ ਕਰੇਗਾ ਜ਼ਿਮੀਂਦਾਰ ਗੁੱਸਾ, ਤੇ ਜੇ ਤੁਸੀਂ ਇਹਨਾਂ ਨੂੰ ਕਿਤੇ ਦਸ ਦਿਨ ਬੰਦ ਕਰਵਾ ਦਿਓ ਤੇ ਸਾਰਾ ਹੀ ਮਸਲਾ ਹੱਲ ਹੋ ਜਾਏਗਾ।
ਇਹਨਾਂ ਨੂੰ ਨੁਕਸਾਨ ਤਾਂ ਨਹੀਂ ਕੋਈ ਹੁੰਦਾ?
ਕੋਈ ਨੁਕਸਾਨ ਨਹੀਂ, ਅਸੀਂ ਵੀ ਜ਼ਿਮੀਂਦਾਰ ਹਾਂ, ਅਸੀਂ ਵੀ ਝੋਨਾ ਸਾਡਾ ਵੀ ਹੈ, ਇਹਨਾਂ ਦਾ।
ਕੋਈ ਨੁਕਸਾਨ ਨਹੀਂ। ਆਪ- ਆਪਣੇ ਪਿੰਡ ਦੀਆਂ ਇਹ ਆਪਣੇ ਪਾਣੀ ਤਾਂ ਆਪਣੇ ਪਿੰਡ ਦਾ, ਪੰਜਾਬੀ ਤੇ
ਇਹ ਇਹ ਲੰਬੀ ਦੀਆਂ ਤੇ ਪੰਜਾਬੇ ਦੀਆਂ ਦੋ ਪਿੰਡਾਂ ਦੀਆਂ ਨੇ, ਪੰਜਾਬੇ ਪਿੰਡ ਦੀ ਵੀ ਤੇ ਲੰਬੀ ਦੀਆਂ ਵੀ ਨੇ।
ਲੰਬੀ ਤੇ ਪੰਜਾਵਾ ਤੇ ਕਿਉਂ ਵਾਲਾ ਤਿੰਨ ਪਿੰਡ
ਹੂੰ,
ਇਹ ਹੈਗੀਆਂ ਸਾਰੀਆਂ ਨੇੜੇ ਨੇੜੇ ਦੀਆਂ, ਪਾਣੀ ਸਾਰਾ ਸੇਮ ਦਾ ਏਰੀਆ ਜੀ।
ਠੀਕ ਹੈ।
ਤੇ ਪਤਾ ਨਹੀਂ ਕਿਉਂ ਸਾਨੂੰ ਸਮਝ ਨਹੀਂ ਆਉਂਦੀ।
ਚਲੋ ਇਹਨਾਂ ਨਾਲ ਮੈਂ ਸਵੇਰੇ ਗੱਲ ਕਰ ਲੂੰਗਾ, ਸਵੇਰੇ ਗੱਲ ਕਰ ਲਾਂਗੇ ਇਹਨਾਂ ਨਾਲ।
ਆਪ ਵੀ ਉਧਰੋਂ ਤੁਸੀਂ ਚੁੱਕ ਕੇ ਡਰੇਨ 'ਚ ਸੁੱਟੀ
ਜ਼ਿਮੀਂਦਾਰਾਂ ਨਾਲ ਸੱਦ ਕੇ ਕਰ ਲਓ ਜੀ, ਕੋਈ ਗੱਲ ਨਹੀਂ।
ਹਾਂ, ਇਹ ਤਾਂ ਭਾਈਚਾਰਾ ਆਪਣਾ ਫਿਰ ਗਲਤ ਹੈ ਇਹਨਾਂ ਨਾਲ, ਉਹ ਆਪਾਂ ਬਹਿ ਕੇ ਕਰ
ਜਾਂਦੇ ਜੇ, ਉਧਰੋਂ ਤੁਸੀਂ ਇਹ ਮੋਟਰਾਂ ਚਲਾਉਂਦੇ।
ਨਹੀਂ ਜੀ, ਇਹ ਚਾਹਣ ਤੇ ਤੁਸੀਂ ਐਕਸੀਅਨ ਸਾਹਿਬ ਨੂੰ ਕਹਿ ਕੇ ਬੰਦ ਕਰਵਾ ਸਕਦੇ, ਕਿਸੇ ਦਾ ਕੋਈ ਇਤਰਾਜ਼ ਨਹੀਂ ਹੋਣਾ ਮੇਰੇ ਹਿਸਾਬ ਨਾਲ, ਅੱਸੀ ਪਰਸੈਂਟ
ਲਾਂਗੇ।
ਨਹੀਂ, ਸਾਨੂੰ ਜ਼ਿਆਦਾ ਉਹ ਦੱਸਣ
ਇਤਰਾਜ਼ ਨਹੀਂ ਹੋਣਾ।
ਐਕਸ਼ਨ ਡਰੇਨੇਜ ਨਾ ਕਰੀ ਗੱਲ, ਐਕਸ਼ਨ ਡਰੇਨੇਜ ਨਾ
ਹਾਂਜੀ,
ਇਹ ਉਧਰੋਂ ਚੱਕ ਚੱਕ ਡਰੇਨ 'ਚ
ਐਕਸੀਅਨ ਬਿਜਲੀ ਬੋਰਡ ਵਾਲਿਆਂ ਨਾਲ ਜੀ, ਜੇ ਉਹ ਕਰਦੇ ਨੇ ਬੰਦ ਇਹਨਾਂ ਨੂੰ ਵੀ ਭਾਈ ਇਹ ਵੀਹ ਦਿਨ ਨਹੀਂ ਚਲਾਉਣੀ, ਜੇ ਕਿ ਲੋੜ ਜਾਂਦੀ ਖੇਤਾਂ ਸਾਡੀਆਂ ਸਾਰੀਆਂ
ਹੋਰ ਕਰ ਲਾਂਗੇ। ਠੀਕ ਹੈ, ਠੀਕ ਹੈ,
ਖੇਤਾਂ ਵਾਲੀਆਂ ਚਲਾਉਣ,
ਲੱਗੀਆਂ, ਅਸੀਂ ਇਹਦੀ ਖੇਤ ਵਾਲੀ ਚਲਾ ਲਈਏ।
ਠੀਕ ਹੈ ਜੀ।
ਇਹ ਨਾ ਐਵੇਂ ਜਿਹਨੂੰ ਨਹੀਂ ਲੋੜ ਖੇਤ ਗੇੜਾ ਮਾਰਨ ਜਾਂਦੇ ਨਹੀਂ, ਮੋਟਰ ਹੁੰਦੀ ਚੱਲੀ ਜਾਂਦੀ ਹੈ।
ਉਧਰੋਂ ਪਾਣੀ ਫਿਰ ਮੰਗਦੇ ਫਿੱਟਰ
ਤੇ ਉਧਰੋਂ ਜ਼ਿਮੀਂਦਾਰ ਵੇਖੋ ਪੱਖੇ ਲੱਗੇ, ਉਹ ਚੁੱਕ ਚੁੱਕ ਸਾਡੇ ਸੱਟੀ ਜਾਂਦੇ ਡਰੇਨ 'ਚ।
ਡਰੇਨ 'ਚ ਤੇ ਡਰੇਨਾਂ ਸਾਡੀਆਂ ਖੋਲੀਆਂ।
ਸਾਡਾ ਤਾਂ ਇਹ ਸੀ ਵੀ ਅਸੀਂ ਸੇਮ ਨਾਲ ਬੰਦ ਕਰਨੇ, ਪਰ ਅਸੀਂ ਨਹੀਂ, ਆਪਾਂ ਮੁਤਾਜ ਨਹੀਂ ਪੈਣਾ।
ਚਲੋ ਤੁਸੀਂ ਸਿਆਣੇ ਬੰਦੇ, ਆਪਾਂ ਇਹਨਾਂ ਮਸਲਾ ਹੱਲ ਕਰੀਏ, ਬਾਕੀ ਆਪਾਂ ਫਿਰ ਕਰਾਂਗੇ।
ਅੱਛਾ ਜੀ, ਚਲੋ ਇਹ ਵੀ ਧਿਆਨ 'ਚ ਰੱਖਿਆ ਜੀ ਮੋਟਰਾਂ ਵਾਲਾ, ਸਾਡਾ ਕੋਈ ਝਗੜਾ ਨਹੀਂ, ਅਸੀਂ ਨੇ ਪਾਣੀ ਵਾਪਸ ਫਿਰ ਸਾਡੇ
ਹਾਂ, ਇਹ ਵੀ ਧਿਆਨ ਚ। ਹਾਂ ਹਾਂ
ਹੁਣ ਇਹ
ਇੱਥੇ ਉਧਰ
ਇੱਕ ਇਹ ਵੀ ਧਿਆਨ ਚ
ਡਰੇਨ ਉਹ
ਜੀ।
ਹਾਂ ਜੀ,
ਮਸ਼ੀਨ
ਰੱਖਿਓ ਜੀ, ਜਿਹੜੀਆਂ
ਹਾਂ
ਜਾਣੀ ਆਪਾਂ ਕਿੱਥੇ ਆ
ਵੱਡੀਆਂ ਮੋਟਰਾਂ ਜਿਸ ਤਰ੍ਹਾਂ ਅੱਗੇ ਪਹਿਲਾਂ
ਹਾਂਜੀ,
ਜਿਹੜੀ ਆਉਂਦੀ ਏ।
ਹਾਂ ਹਾਂ,
ਲੱਗੀਆਂ ਸੀ ਨਾ, ਉਹ ਜ਼ਰੂਰ ਕਰਿਓ ਕੋਸ਼ਿਸ਼, ਭਾਵੇਂ ਬਾਅਦ ਚ ਕਰ ਲਿਓ ਜੀ, ਵੀ ਇੱਕ ਵਾਰੀ ਪੱਖੇ ਦੇ ਦਿਓ।
ਕੋਈ ਨਹੀਂ, ਮੈਂ ਕੱਲ੍ਹ ਨੂੰ ਫੇਰ ਆਊਂਗਾ ਇਹਦਾ ਤਾਂ ਮੈਂ।
ਹਾਂਜੀ।
ਅਸੀਂ ਤਾਂ ਤੁਹਾਨੂੰ ਨਾ ਆਉਣਾ ਪਵੇ, ਰੋਜ਼ ਰੋਜ਼ ਖੇਚਲ ਨਹੀਂ
ਮਸ਼ੀਨ ਲੱਗੂਗੀ ਕਿੱਥੇ ਜਿਹੜੀ ਆ?
ਹਾਂ, ਕੋਈ ਗੱਲ ਨਹੀਂ,
ਚੰਗੀ, ਪਰ ਸਾਡਾ ਮਸਲਾ ਹੱਲ ਕਰ ਦਿਓ ਜੀ।
ਨਹੀਂ ਨਹੀਂ, ਅਸੀਂ ਵੀ ਲੋਕਾਂ ਦੇ ਮੂੰਹ
ਚਲੋ ਬਸ ਹੱਲ ਹੈ।
ਤੇ ਨਹੀਂ ਤਾਂ ਪ੍ਰਧਾਨ ਜੀ ਨੇ ਨਾ
ਅੱਗੇ ਆਉਣਾ, ਕੀ ਭੈੜੇ ਜੇ ਕਰੀਏ।
ਸਰ, ਕਿਸਾਨਾਂ ਨੇ ਅੱਜ ਜਿਵੇਂ ਕਿ ਨਹਿਰਾਂ ਦੇ ਸਰਹੰਦ ਫੀਡਰ ਤੇ ਧਰਨਾ ਲਾ ਰੱਖਿਆ, ਡਰੇਨਾਂ ਦੀ ਅ, ਖੁਦਾਈ ਨਹੀਂ ਹੋਈ, ਤਾਂ ਕੀ ਭਰੋਸਾ ਦੇ ਕੇ ਚੱਲੇ ਹੋ ਜੀ?
ਡਰੇਨ ਦੀ ਸਫਾਈ ਪਿੱਛੋਂ ਹੋ ਰਹੀ ਹੈ, ਇੱਥੇ ਡੇਢ ਘੰਟੇ ਤੱਕ ਮਸ਼ੀਨ ਪਹੁੰਚ ਜੂਗੀ, ਉਹਦੀ ਸਫਾਈ ਉਹ ਸ਼ੁਰੂ ਕਰ ਦੇਣਗੇ।
ਹੂੰ ਹੂੰ ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ ਜੀ?
ਹਾਂਜੀ,
ਥੋੜ੍ਹਾ ਜਿਹਾ ਮਤਲਬ ਅ, ਤਰੀਕੇਵਾਜ਼ ਹੋ ਰਹੀ ਹੈ, ਮਤਲਬ ਮਤਲਬ ਸਿਲਸਿਲੇਵਾਰ ਹੈ ਸਫਾਈ, ਪਰ ਹੋ ਰਹੀ ਹੈ ਪਿੱਛੋਂ ਸਾਰੀ ਅੱਗੇ ਤੋਂ।
ਠੀਕ ਹੈ ਜੀ। ਕਾਰਨ ਕੀ ਹੈ ਜੀ, ਇੰਨਾ ਲੇਟ ਸਫਾਈ ਕਿਉਂ ਹੋ ਰਹੀ ਹੈ?
ਕਾਰਨ ਤਾਂ ਜੀ ਦੇਖੋ ਮਹਿਕਮੇ ਨੂੰ ਪਰ ਇਹਦੇ ਬਾਰੇ ਨੌਲੇਜ ਹੈ, ਪਰ ਸਫਾਈ ਹੋ ਰਹੀ ਹੈ ਉਹ ਹੁਣ।
ਹਾਂਜੀ, ਠੀਕ ਹੈ। ਤਾਂ ਸਾਰੀਆਂ ਡਰੇਨਾਂ ਖਲਾਈ ਹੋ ਜਾਊਗੀ ਜੀ?
ਪਰਲੀ ਡਰੇਨ ਤੇ ਆ ਜੂਗੀ ਅੱਜ ਮਸ਼ੀਨ।
ਅ, ਇਹਦੀ ਇਹ ਸਫਾਈ ਹੋ ਜਾਊਗੀ
ਡੇਢ ਘੰਟੇ ਤੱਕ ਇੱਥੇ ਆਪਣੇ ਕੋਲ ਆਉਂਦੀ।
ਠੀਕ ਹੈ। ਜਿਹੜੀ ਜਿਵੇਂ ਕੱਖਾਂ ਵਾਲੀ ਵਾਲੀ ਇਹ ਵੀ ਵਿੱਚੇ ਪਈ ਸਾਰੀ, ਸਿੱਖ ਵਾਲਾ ਸਾਰੀ ਉਧਰ ਜਾ ਰਹੀ ਜਿਹੜੀ।
ਸਾਰੀ ਡਰੇਨਾਂ ਦੀ ਨਹੀਂ, ਇਹ ਇਹ ਡਰੇਨ ਦੀ ਸਫਾਈ ਹੋ ਜਾਊਗੀ, ਉਹ ਪਿੱਛੋਂ ਹੁੰਦੀ ਹੁੰਦੀ ਹੈ ਤੇ ਇਹਦੀ ਸਫਾਈ ਮਤਲਬ ਡੇਢ ਘੰਟੇ ਨੂੰ ਮਸ਼ੀਨ ਆ ਜਾਊਗੀ, ਉਹ ਸਫਾਈ ਸ਼ੁਰੂ ਕਰਾ ਦੇਣ।
ਠੀਕ ਹੈ, ਠੀਕ ਹੈ ਜੀ।